ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਹਰਦੀਪ ਸਿੰਘ ਤੇ ਪਿਛਲੇ ਸਾਲ ਡੇਢ ਸਾਲ ਦੇ ਵਿੱਚ ਕਾਫੀ ਮੈਸੇਜ ਆਏ ਆ ਫਰੈਂਡਾਂ ਤੋਂ, ਯਾਰਾਂ ਦੋਸਤਾਂ ਤੋਂ, ਤੇ ਪੁੱਛਦੇ, ਹਰਦੀਪ ਤੁਸੀਂ ਵੀਡੀਓ ਕਦ ਨਹੀਂ ਪਾਉਂਦੇ, ਤੁਸੀਂ ਕਿੱਥੇ ਗਏ, ਸੋਸ਼ਲ ਮੀਡੀਆ ਬੰਦ ਕਰਤਾ? ਤੇ ਜਿੱਦਾਂ ਸਾਡੇ punjabi ਕਲਾਕਾਰ ਕਹਿੰਦੇ, ਆ ਗਿਆ ਨਹੀਂ ਉਹੀ ਬਿੱਲੋ ਟਾਈਮ, ਆ ਗਿਆ ਨਹੀਂ ਉਹੀ ਬਿੱਲੋ ਟਾਈਮ ਹਰਦੀਪ ਸਿੰਘ ਦਾ। ਸੋ ਅਸੀਂ ਐਕਚੁਅਲੀ ਨਵੀਂ ਪੋਡਕਾਸਟ ਸ਼ੁਰੂ ਕੀਤੀ ਆ। ਇਹ ਹੈਗਾ ਪਹਿਲਾ ਐਪੀਸੋਡ, ਇਹ seattle ਦੀ ਪਹਿਲੀ punjabi ਬਿਜ਼ਨਸ ਪੋਡਕਾਸਟ ਆ। ਚਲੋ ਅਸੀਂ ਫਿਰ ਸ਼ੁਰੂ ਕਰਦੇ ਹਾਂ। ਪਿਛਲੇ ਡੇਢ ਸਾਲ ਦੋ ਸਾਲ ਦੇ ਵਿੱਚ seattle ਏਰੀਆ ਦੇ ਵਿੱਚ ਕੀ ਹੋਇਆ। ਸੋ ਜਿੱਦਾਂ ਹੁਣ ਸਾਰਿਆਂ ਨੂੰ ਪਤਾ ਆ, ਪਹਿਲੀ ਤਾਂ ਗੱਲ ਜਿਹੜੀ ਰੀਅਲ ਇਸਟੇਟ ਆ, ਇਹ ਹਰੇਕ ਫੈਮਿਲੀ ਦੇ ਵਿੱਚ ਗੱਲ ਹੁੰਦੀ ਆ, ਬੱਚਿਆਂ ਤੋਂ ਲੈ ਕੇ ਅਡਲਟਸ ਤੱਕਰ ਸਾਰੇ ਗੱਲ ਕਰਦੇ ਘਰਾਂ ਬਾਰੇ। ਸੋ ਪਿਛਲੇ ਦੋ ਸਾਲਾਂ ਦੇ ਵਿੱਚ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਆ, ਰੇਟ ਦੋ ਢਾਈ ਪਰਸੈਂਟ ਤੋਂ ਲੈ ਕੇ ਆਲਮੋਸਟ ਸਾਢੇ ਸੱਤ ਅੱਠ ਪਰਸੈਂਟ ਦੇ ਤੱਕਰ ਚੱਲ ਗਏ ਸੀ ਤੇ ਹੁਣ ਇਸ ਵੇਲੇ ਮਾੜੀ ਸਟੇਬਲ ਹੋ ਗਏ ਆ, ਸੱਤ ਪਰਸੈਂਟ ਦੇ ਲਾਗੇ ਤਾਗੇ ਚੱਲਦੇ ਆ। ਸੋ ਹੁਣ ਜਦੋਂ ਰੇਟ ਇੰਨੀ ਛੇਤੀ ਕਾਫੀ ਵੱਧ ਗਏ ਸੀ, ਕਾਫੀ ਡਰ ਪੈ ਗਿਆ ਸੀ ਮਾਰਕੀਟ ਦੇ ਵਿੱਚ ਤੇ ਪਰਿਵਾਰਾਂ ਦੇ ਵਿੱਚ ਜਿਨ੍ਹਾਂ ਨੇ ਘਰ ਲੈਣਾ ਸੀ, ਤੇ ਉਹ ਸੋਚਣ ਲੱਗ ਪਏ ਚਲੋ ਰੇਟ ਹੁਣ ਕਾਫੀ ਵੱਧ ਗਏ ਆ ਤੇ ਮੇਬੀ ਮਾਰਕੀਟ ਥੱਲੇ ਆ ਜੂ, ਸਲੋ ਡਾਊਨ ਹੋ ਜੂ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਪਿਛਲੇ ਦੋ ਹਜ਼ਾਰ ਇੱਕੀ 'ਚ, ਦੋ ਹਜ਼ਾਰ ਵੀਹ 'ਚ ਜਦੋਂ ਘਰ ਪੰਜਾਹ ਪੰਜਾਹ ਲੱਖ ਡਾਲਰ ਉੱਪਰ ਵਿਕਦਾ ਸੀ। ਸੋ ਹੁਣ ਲੋਕੀ ਸੋਚਦੇ ਚੱਲ ਠੀਕ ਹੈ, ਰੇਟ ਹਾਈ ਹੋ ਗਏ ਆ, ਮੇਬੀ ਮਾਰਕੀਟ ਘੱਟ ਜੂ ਤੇ ਪ੍ਰਾਈਸਾਂ ਵੀ ਘੱਟ ਜੂ, ਅਸੀਂ ਅਟਕ ਜਾਂਦੇ ਹਾਂ। ਪਰ ਉਹ ਵਾਲੀ ਗੱਲ ਨਹੀਂ ਹੋਈ। ਹੁਣ ਰੇਟ ਸੱਤ ਪਰਸੈਂਟ 'ਤੇ ਆ, ਪਰ ਘਰ ਵਿਕੀ ਜਾਂਦੇ ਆ। ਤੇ ਹੁਣ ਲੋਕੀ ਸੋਚਦੇ ਆ ਜੋ ਅਸੀਂ ਸੋਚਦੇ ਸੀ ਉਹ ਨਹੀਂ ਹੋਇਆ। ਲੋਕੀ ਸੋਚਦੇ ਸੀ ਜਿਹੜਾ ਅੱਠ ਲੱਖ ਦਾ ਘਰ ਆ ਉਹ ਮੇਬੀ ਸੱਤ 'ਤੇ ਆ ਜਾਊਗਾ, ਸਾਢੇ ਛੇ 'ਤੇ ਆ ਜਾਊਗਾ, ਮਾਰਕੀਟ ਕ੍ਰੈਸ਼ ਹੋ ਜੂਗੀ, ਪਰ ਇਹ ਹੋਈ ਨਹੀਂ। ਹੁਣ ਜਿਹੜੀ ਦੋ ਹਜ਼ਾਰ ਵੀਹ 'ਚ ਤੇ ਦੋ ਹਜ਼ਾਰ ਇੱਕੀ ਦੇ ਵਿੱਚ ਮਾਰਕੀਟ ਜਦੋਂ ਬਿਡਿੰਗ ਚੱਲਦੀ ਸੀ, ਉਹ ਹੁਣ ਫੇਰ ਦੁਬਾਰਾ ਹੋਣ ਲੱਗ ਪਈ ਆ। ਹੁਣ ਅਪ੍ਰੈਲ ਦਾ ਮਹੀਨਾ ਸ਼ੁਰੂ ਹੋ ਗਿਆ, ਅੱਜ ਦੀ ਪੋਡਕਾਸਟ ਦੀ ਡੇਟ ਹੈਗੀ April first. ਹੁਣ ਪਿਛਲੇ ਮਹੀਨੇ ਦੇ ਵਿੱਚ ਅਸੀਂ ਦੋ ਤਿੰਨ ਘਰ ਲਿਸਟ ਕੀਤੇ ਆ ਤੇ ਸਾਰੀਆਂ ਲਿਸਟਿੰਗਾਂ ਦੇ ਉੱਪਰ ਮਲਟੀਪਲ ਆਫਰਸ ਆਏ। ਕਈਆਂ ਨੇ ਉਹੀ ਗੱਲ ਕੀਤੀ, ਇਨਸਪੈਕਸ਼ਨ ਵੇਵ ਕਰਤੀ, ਅਪਰੇਜ਼ਲ ਵੇਵ ਕਰਤੀ। ਬਾਇਰ ਕਹਿੰਦਾ ਚੱਲ ਠੀਕ ਹੈ, ਅਪਰੇਜ਼ਲ ਘੱਟ ਆਉਂਦੀ ਆ, ਮੈਂ ਤੀਹ ਹਜ਼ਾਰ ਪੰਜਾਹ ਹਜ਼ਾਰ ਉੱਪਰ ਦੇ ਦੂੰਗਾ, ਮੈਨੂੰ ਘਰ ਚਾਹੀਦਾ ਆ। ਤੇ ਹੁਣ ਜਿਹੜੀ ਅਫੋਰਡੇਬਿਲਟੀ ਹੋ ਗਈ ਆ, ਉਹ ਤੁਸੀਂ ਕਹਿ ਦਿਓ ਕਾਫੀ ਦੂਰ ਹੋ ਗਈ ਆ ਆਮ ਆਦਮੀ ਲਈ, ਆਮ ਪਰਿਵਾਰ ਲਈ ਜਿਹੜੇ ਕੰਮ ਕਰਦੇ ਆ। ਤੇ ਹੁਣ ਜੇ ਤੁਸੀਂ kent ਵਿੱਚ ਦੇਖੋ, ਜਿਹੜਾ ਛੇ ਲੱਖ ਦਾ ਘਰ ਆ ਹੁਣ ਸਾਢੇ ਛੇ ਤੱਕ ਵਿਕਦਾ ਆ, ਨਾਲੇ ਉਹਦਾ ਰੇਟ ਹੈਗਾ ਸੱਤ ਪਰਸੈਂਟ। ਤੁਸੀਂ ਵੀਹ ਪਰਸੈਂਟ ਡਾਊਨ ਪੇਮੈਂਟ ਦੇ ਕੇ ਫੇਰ ਵੀ ਤੁਹਾਡੀ ਜਿਹੜੀ ਕਿਸ਼ਤ ਆ, ਸਾਰਾ ਕੁਛ ਪਾ ਕੇ, ਪ੍ਰਿੰਸੀਪਲ, ਇੰਟਰਸਟ, ਟੈਕਸਿਸ, ਇੰਸ਼ੋਰੈਂਸ, ਚਾਰ ਹਜ਼ਾਰ ਪੰਤਾਲੀ ਸੌ ਤੱਕਰ ਸੌਖੀ ਆ। ਦੂਜੀ ਗੱਲ ਹੈ, ਹੁਣ ਅਸੀਂ ਗੱਲ ਕਰਨੀ ਹੁਣ ਇਹ ਕਾਹ 'ਤੇ ਹੋ ਰਿਹਾ ਆ, ਰਾਈਟ? ਇਹ ਪੈਸਾ ਕਿੱਥੋਂ ਆਉਂਦਾ ਆ, ਸਪੈਸ਼ਲੀ ਸਾਡੇ ਲੋਕਲ ਏਰੀਆ ਦੇ ਵਿੱਚ।
ਹੁਣ ਜਦੋਂ ਅਸੀਂ ਪਿਛਲੇ ਮਹੀਨੇ ਦੇ ਵਿੱਚ ਜਿਹੜੀਆਂ ਲਿਸਟਿੰਗਾਂ ਲਾਈਆਂ ਸੀ, ਜਦੋਂ ਅਸੀਂ ਓਪਨ ਹਾਊਸ ਕੀਤਾ, ਉੱਥੇ ਦਸ ਦਸ, ਪੰਦਰਾਂ ਪੰਦਰਾਂ, ਵੀਹ ਵੀਹ ਫੈਮਲੀਆਂ ਆਈਆਂ ਅਤੇ ਅਸੀਂ ਹੁਣ ਸਾਰਿਆਂ ਨਾਲ ਗੱਲਾਂ ਕਰਦੇ, ਅਸੀਂ ਪੁੱਛਦੇ ਤੁਸੀਂ ਕਿੱਥੇ ਰਹਿੰਦੇ ਆ, ਕੀ ਕਰਦੇ ਆ। ਨੱਬੇ ਪਰਸੈਂਟ ਜਿਹੜੀ ਫੈਮਿਲੀ ਆਉਂਦੀ ਓਪਨ ਹਾਊਸ 'ਤੇ, ਮੇਰੇ ਐਕਸਪੀਰੀਅੰਸ ਨਾਲੋਂ ਉਹ ਸਾਰੀ ਆਉਂਦੀ ਆ bellevue, ਰੈਡਮੈਂਡ, ਇਸਕਵਾ, ਉਹ ਸਾਰੇ ਇੱਧਰ ਨੂੰ ਆਈ ਜਾਂਦੇ ਆ। ਸੋ ਉਹਦੇ ਨਾਲ ਕੀ ਹੁੰਦਾ, ਜਿਹੜੀ ਲੋਕਲ ਮਾਰਕੀਟ ਇੱਥੇ kent ਦੇ ਵਿੱਚ ਆ, ਉਹਦੀ ਪ੍ਰਾਈਸ ਹੌਲੀ ਹੌਲੀ ਵਧੀ ਜਾਂਦੀ ਆ। ਸੋ ਉਹ ਕਾਹਤੇ ਆਉਂਦੇ ਆ? ਕਰਕੇ ਉਹਨਾਂ ਲਈ bellevue, ਇਸਕਵਾ, ਰੈਡਮੈਂਡ ਅਨਅਫੋਰਡੇਬਲ ਹੋ ਗਿਆ। ਸੋ ਹੁਣ ਮੈਂ ਤੁਹਾਨੂੰ ਮਾੜਾ ਜਿਹਾ ਐਗਜ਼ਾਮਪਲ ਦਿਖਾਉਣਾ ਆ। ਇਹ ਘਰ ਵਿਕਿਆ, ਇਹ ਘਰ ਹੈਗੇ ਸਾਰੇ ਤੁਸੀਂ ਕਹਿ ਦਿਓ ਰੈਡਮੈਂਡ ਤੋਂ ਲੈ ਕੇ kent ਤੱਕਰ। ਸੋ ਹੁਣ ਜਿਹੜਾ ਬਾਇਰ ਰੈਡਮੈਂਡ ਦੇ ਵਿੱਚ ਦੇਖਦਾ ਆ, ਆਹ ਹੁਣ ਪਹਿਲਾ ਘਰ ਵਿਕਿਆ ਮਾਰਚ ਬਾਈ, ਹਫ਼ਤਾ ਕੁ ਹੋਇਆ, ਦਸ ਦਿਨ। ਇਹ ਮਾਰਕੀਟ ਦੇ ਵਿੱਚ ਇੱਕ ਦਿਨ ਲਈ ਲੱਗਾ ਸੀ। ਹੈਗਾ ਸੀ ਤਿੰਨ ਬੈੱਡਰੂਮ, ਢਾਈ ਬਾਥਰੂਮ, ਦੋ ਹਜ਼ਾਰ ਸਕੁਅਰ ਫੁੱਟ ਅਤੇ ਬਣਿਆ ਸੀ ਉੱਨੀ ਸੌ ਛਿਆਸੀ ਦਾ। ਇਹਨਾਂ ਨੇ ਲਿਸਟ ਕੀਤਾ ਗਿਆਰਾਂ ਲੱਖ ਅਠਾਸੀ ਹਜ਼ਾਰ ਦਾ, one million one hundred eighty eight thousand। ਇਹ ਇੱਕ ਦਿਨ ਦੇ ਵਿੱਚ ਦੇਖਿਓ ਹੁਣ, ਇੱਕ ਦਿਨ ਦੇ ਵਿੱਚ ਇਹ ਚੌਦਾਂ ਲੱਖ ਤੀਹ ਹਜ਼ਾਰ ਦਾ ਵਿਕਿਆ। ਹੁਣ ਤੁਸੀਂ ਇਹ ਗੱਲ ਸੋਚੋ, ਇੱਕ ਦਿਨ ਮਾਰਕੀਟ 'ਚ ਰਿਹਾ ਅਤੇ ਆਲਮੋਸਟ two hundred fifty thousand dollar list ਤੋਂ ਉੱਪਰ ਵਿਕਿਆ, ਉਹ ਵੀ ਅੱਜ ਕੱਲ੍ਹ ਦੇ ਰੇਟ 'ਤੇ, ਸੱਤ ਪਰਸੈਂਟ ਦੇ ਰੇਟ 'ਤੇ। ਅਤੇ ਹੁਣ ਅਸੀਂ ਜੇ ਨੈਕਸਟ ਪ੍ਰਾਪਰਟੀ ਚੱਲ ਜਾਈਏ, ਇਹ ਵਾਲੀ ਜਿਹੜੀ ਪਹਿਲੀ ਪ੍ਰਾਪਰਟੀ ਸੀ ਹੈਗੀ ਸੀ ਰੈਡਮੈਂਡ ਦੇ ਵਿੱਚ। ਹੁਣ ਅਸੀਂ ਮਾੜਾ ਰੈਡਮੈਂਡ ਤੋਂ ਲੈ ਕੇ bellevue, new Castle, renton, kent ਤੱਕ ਆ ਜਾਣਾ ਅਤੇ ਤੁਹਾਨੂੰ ਸ਼ੋਅ ਕਰਨਾ ਕਾਹਤੇ kent ਦੀ ਪ੍ਰਾਈਸ ਹੁਣ ਇਸ ਵੇਲੇ ਵਧਣ ਲੱਗ ਪਈ ਆ। ਸੋ ਹੁਣ ਜਿਹੜਾ ਦੂਜਾ ਘਰ ਆ, ਇਹ ਹੈਗਾ bellevue ਦੇ ਵਿੱਚ, ਚਾਰ ਬੈੱਡਰੂਮ, ਢਾਈ ਬਾਥਰੂਮ, ਪੱਚੀ ਸੌ ਅੱਸੀ ਸਕੁਅਰ ਫੁੱਟ ਅਤੇ ਬਣਿਆ ਉੱਨੀ ਸੌ ਬਹੱਤਰ ਦਾ। ਇਹ ਕਲੋਜ਼ ਹੋਇਆ ਮਾਰਚ ਪੱਚੀ ਨੂੰ, ਹਫ਼ਤਾ ਹੋ ਗਿਆ। ਸੋ ਇਹਨਾਂ ਨੇ ਲਾਇਆ ਸੀ ਬਾਰਾਂ ਲੱਖ ਪੰਜਾਹ ਹਜ਼ਾਰ ਦਾ, one point two five million, ਅਤੇ ਵਿਕਿਆ one point three eighty seven five hundred, ਤੇਰਾਂ ਲੱਖ ਏਟੀ ਸੈਵਨ ਥਾਊਸੈਂਡ। ਹੁਣ ਮੈਨੂੰ ਏਟੀ ਸੈਵਨ ਦਾ ਮੇਰੇ <laughs> ਨਹੀਂ ਆਇਆ ਕਿ punjabi 'ਚ ਕਿੱਦਾਂ ਕਹੀਦਾ, ਪਰ ਤੁਹਾਨੂੰ ਆਈਡੀਆ ਆ ਗਿਆ, ਰਾਈਟ? ਇਹ ਵੀ ਘਰ ਇੱਕ ਲੱਖ ਤੀਹ ਹਜ਼ਾਰ ਉੱਪਰ ਵਿਕਿਆ, ਉਹ ਵੀ ਇਕੱਲੇ ਤਿੰਨ ਦਿਨ ਦੇ ਵਿੱਚ। ਅਤੇ ਹੁਣ ਅਸੀਂ ਆ ਜਾਂਦੇ ਹਾਂ, ਤੁਸੀਂ ਕਹਿ ਦਿਓ ਰੈਡਮੈਂਡ bellevue ਆਬਵੀਅਸਲੀ ਹੁਣ ਮਹਿੰਗਾ ਆ, ਚੱਲ ਠੀਕ ਹੈ, ਅਸੀਂ ਇੱਧਰ ਨਿਊ ਕੈਸਲ ਆ ਜਾਂਦੇ ਹਾਂ। ਨਿਊ ਕੈਸਲ 'ਚ ਕੀ ਹੁੰਦਾ? ਸੋ ਹੁਣ ਨਿਊ ਕੈਸਲ ਦਾ ਹੁਣ ਤੀਜਾ ਐਗਜ਼ਾਮਪਲ ਦੇਖ ਲਓ, ਤਿੰਨ ਬੈੱਡਰੂਮ, ਢਾਈ ਬਾਥਰੂਮ, ਛੱਬੀ ਸੌ ਸਕੁਅਰ ਫੁੱਟ, ਘਰ ਬਣਿਆ ਸੀ ਉੱਨੀ ਸੌ ਨੱਬੇ ਦਾ, ਲੱਗ ਲਾਇਆ ਸੀ ਤੇਰਾਂ ਲੱਖ ਵੀਹ ਹਜ਼ਾਰ ਦਾ। ਇੱਕ ਦਿਨ ਮਾਰਕੀਟ ਦੇ ਵਿੱਚ ਰਿਹਾ। ਇਹ ਘਰ ਵਿਕਿਆ ਪੰਦਰਾਂ ਲੱਖ ਦਾ, one hundred eighty thousand dollars more ਇੱਕ ਦਿਨ ਦੇ ਵਿੱਚ।
ਸੋ ਹੁਣ ਜੇ ਤੁਸੀਂ ਹੁਣ ਸਟੋਰੀ ਸਮਝਦੇ ਆ ਕੀ ਹੁੰਦਾ, ਹੁਣ ਜਿਹੜਾ ਬਾਇਰ bellevue 'ਚ ਲੈਂਦਾ, ਰੈਡਮੈਂਡ 'ਚ ਲੈਂਦਾ, ਮੇਨਲੀ ਉਹ ਹੈਗੇ ਜਿਹੜੇ ਟੈਕ ਵਾਲੇ ਆ, Amazon ਵਾਲੇ, ਮਾਈਕਰੋਸਾਫਟ ਵਾਲੇ, ਜਿਹੜੀ ਟੈਕ ਇੰਡਸਟਰੀ ਦੇ ਵਿੱਚ ਕੰਮ ਕਰਦੇ ਆ। ਹੁਣ ਉਹਨਾਂ ਲਈ ਕਿੰਨਾ ਔਖਾ ਹੋਇਆ ਉੱਥੇ ਘਰ ਲੈਣ ਲਈ, ਲੱਖ ਲੱਖ, ਦੋ ਦੋ, ਤਿੰਨ ਤਿੰਨ ਲੱਖ ਡਾਲਰ ਉੱਪਰ ਬਿੱਡ ਕਰਨਾ ਪੈਣਾ, ਉਹ ਵੀ ਇਸ ਵੇਲੇ ਸੱਤ ਪਰਸੈਂਟ ਇੰਟਰਸਟ ਰੇਟ 'ਤੇ। ਸੋ ਉਹ ਕੀ ਹੁਣ ਸੋਚਦੇ ਆ, ਉਹ ਕਹਿੰਦੇ ਚਲੋ ਅਸੀਂ ਵੀਹ ਮਿੰਟ ਹੋਰ ਚਲਾ ਲੈਂਦੇ ਹਾਂ ਗੱਡੀ ਅਤੇ ਅਸੀਂ ਇੱਧਰ ਨੂੰ ਆ ਜਾਂਦੇ ਹਾਂ, kent auburn ਆ ਜਾਂਦੇ ਹਾਂ, ਮੇਪਲ ਵੈਲੀ ਵੀ ਕਾਫੀ ਲੋਕ ਆਉਂਦੇ ਆ। ਸੋ ਹੁਣ ਅਸੀਂ ਮਾੜਾ ਇੱਧਰ ਨੂੰ ਆ ਜਾਂਦੇ ਹਾਂ, ਹੁਣ ਦੇਖਦੇ ਹਾਂ renton 'ਚ ਕੀ ਹੋ ਰਿਹਾ ਆ। ਇਹ ਹੈਗਾ renton ਹਾਈਲੈਂਡਸ 'ਚ ਘਰ, ਇਹ ਚੌਥਾ ਐਗਜ਼ਾਮਪਲ। ਇਹ ਵਿਕਿਆ ਮਾਰਚ ਉਨੱਤੀ ਤਰੀਕ ਨੂੰ, ਤਿੰਨ ਦਿਨ ਹੋਏ ਆ, ਦੋ ਦਿਨ। ਪੰਜ ਬੈੱਡਰੂਮ, ਢਾਈ ਬਾਥਰੂਮ, ਸਤਾਈ ਸੌ ਚਾਲੀ ਸਕੁਅਰ ਫੁੱਟ, ਦੋ ਹਜ਼ਾਰ ਤਿੰਨ ਦਾ ਬਣਿਆ। ਸੋ ਘਰ ਵੀ ਵੱਡਾ ਹੋ ਹੋ ਗਿਆ ਆ ਦੂਜੇ ਐਗਜ਼ਾਮਪਲਾਂ ਨਾਲੋਂ। ਸੋ ਹੁਣ ਜਿੰਨਾ ਤੁਸੀਂ ਸਾਊਥ ਆਈ ਜਾਓ, ਉਹਦੇ ਨਾਲ ਕੀ ਹੁੰਦਾ, ਜਿਹੜਾ ਘਰ ਆ ਉਹ ਘਰ ਦਾ ਸਾਈਜ਼ ਵੀ ਵੱਡਾ ਹੋਣ ਲੱਗ ਪੈਂਦਾ, ਉਹ ਥੋੜ੍ਹਾ ਜਿਹਾ ਨਵਾਂ ਜਿਹਾ ਮਿਲਣ ਲੱਗ ਪੈਂਦਾ ਆ। ਅਤੇ ਲੋਕ ਸੋਚਦੇ ਚੱਲ ਠੀਕ ਹੈ, ਹੁਣ ਅਸੀਂ renton ਆ ਗਏ ਹਾਂ। ਇਹ ਲਾਇਆ ਸੀ ਇੱਕ ਮਿਲੀਅਨ ਪੰਜਾਹ ਹਜ਼ਾਰ ਅਤੇ ਵਿਕਿਆ ਬਾਰਾਂ ਲੱਖ ਅਠਾਈ ਹਜ਼ਾਰ ਦਾ, ਇੱਕ ਲੱਖ ਸੱਤਰ ਹਜ਼ਾਰ ਓਵਰ ਲਿਸਟ ਪ੍ਰਾਈਸ। ਸੋ ਹੁਣ ਤੁਸੀਂ ਦੇਖ ਲਓ ਇਸ ਵੇਲੇ ਕੀ ਹੋ ਰਿਹਾ ਆ। ਸੋ ਬੇਸਿਕਲੀ ਦੇਖ ਲਓ, ਹੁਣ ਜਿਹੜਾ ਬੰਦਾ ਕਹਿੰਦਾ ਚੱਲ ਠੀਕ ਹੈ, ਮੈਂ ਮਿਲੀਅਨ ਡਾਲਰ ਦਾ ਘਰ ਲੈਣਾ, ਮੈਨੂੰ ਬਾਰਾਂ ਤੇਰਾਂ ਲੱਖ ਦੇਣਾ ਪੈਣਾ, ਉਹ ਸੋਚਦੇ ਚਲੋ ਫਿਰ ਅਸੀਂ ਇੱਧਰ kent 'ਚ ਆ ਜਾਂਦੇ ਹਾਂ, ਕਰਕੇ kent 'ਚ ਹੁਣ ਤੁਸੀਂ ਪਹਿਲੀ ਗੱਲ ਤਾਂ ਜਿਹੜੀ ਅਫੋਰਡੇਬਿਲਟੀ ਆ, ਇੱਥੇ ਤੁਹਾਨੂੰ ਮਿਲੀਅਨ ਡਾਲਰ ਦਾ ਠੀਕ ਠਾਕ ਵਧੀਆ ਘਰ ਮਿਲ ਸਕਦਾ। ਸਪੈਸ਼ਲੀ ਜਿਹੜਾ ਬਾਇਰ bellevue ਰੈਡਮੈਂਡ 'ਚ ਦੇਖਦਾ, ਉਹਨੂੰ ਤਿੰਨ ਬੈੱਡਰੂਮ, ਢਾਈ ਬਾਥਰੂਮ, ਉਹ ਵੀ ਉੱਨੀ ਸੌ ਸੱਠ ਦਾ ਘਰ ਬਣਿਆ। ਉਹ ਸੋਚਦਾ ਚੱਲ ਠੀਕ ਹੈ, ਇੱਥੇ ਤੇਰਾਂ ਲੱਖ ਚੌਦਾਂ ਲੱਖ ਨਾਲੋਂ ਮੈਂ kent 'ਚ ਮਿਲੀਅਨ ਦਾ ਲੈ ਲੂੰਗਾ, ਮੇਰੇ ਚਾਰ ਲੱਖ ਬਚ ਗਏ, ਅਤੇ ਜੇ ਮੈਨੂੰ ਬਿਡਿੰਗ ਵੀ ਕਰਨੀ ਪਈ ਮੈਨੂੰ ਦੋ ਤਿੰਨ ਲੱਖ ਡਾਲਰ ਉੱਪਰ ਨਹੀਂ ਦੇਣਾ ਪੈਣਾ, ਕਰਕੇ kent 'ਚ ਵੀ ਬਿਡਿੰਗ ਹੁੰਦੀ ਆ, ਪਰ ਜਿਹੜੀ ਗੱਲ bellevue ਨਿਊ ਕੈਸਲ ਹੁੰਦੀ ਆ ਉਹ ਵਾਲੀ ਗੱਲ ਨਹੀਂ। ਸੋ ਹੁਣ ਅਸੀਂ kent 'ਚ ਆ ਗਏ ਹਾਂ। ਆਹ ਹੈਗਾ ਘਰ ਸਨਰਾਈਜ਼ ਐਲੀਮੈਂਟਰੀ ਸਕੂਲ ਦੇ ਕੋਲ, ਇੱਕ ਸੌ ਬੱਤੀ ਦੇ ਉੱਪਰ ਜਿਹੜਾ ਐਲੀਮੈਂਟਰੀ ਸਕੂਲ ਆ, ਜਦੋਂ ਤੁਸੀਂ ਨਾਰਥ ਜਾਂਦੇ ਆ। ਇਹ ਘਰ ਲੱਗਾ ਸੀ, ਇਹ ਵਿਕਿਆ ਪਿਛਲੇ ਮਹੀਨੇ ਮਾਰਚ ਛੇ ਤਰੀਕ ਨੂੰ, ਚਾਰ ਬੈੱਡਰੂਮ, ਢਾਈ ਬਾਥਰੂਮ, ਦੋ ਹਜ਼ਾਰ ਸਕੁਅਰ ਫੁੱਟ ਦਾ, ਅਤੇ ਇਹਨਾਂ ਨੇ ਲਾਇਆ ਸੀ ਸੱਤ ਪੱਚੀ ਦਾ ਅਤੇ ਵਿਕਿਆ ਸੱਤ ਅੱਸੀ ਦਾ। ਸੋ ਪਚਵੰਜਾ ਹਜ਼ਾਰ ਉੱਪਰ ਚਲ ਗਿਆ। ਅਤੇ ਹੁਣ ਤੁਸੀਂ ਸੋਚੋ, ਹੁਣ ਜਿਹੜਾ ਬੰਦਾ bellevue ਰੈਡਮੈਂਡ, ਜਿੱਦਾਂ ਮੈਂ ਪਹਿਲਾਂ ਗੱਲ ਕਹੀ ਆ, ਉਹ ਦੇਖਦਾ, ਉਹ ਕਹਿੰਦਾ ਚੱਲ ਅਸੀਂ kent 'ਚ ਚੱਲ ਜਾਂਦੇ ਹਾਂ, ਅਸੀਂ ਡਰਾਈਵ ਐਕਸਟਰਾ ਅੱਧਾ ਘੰਟਾ ਪੌਣਾ ਘੰਟਾ ਚਲਾ ਲੈਂਦੇ ਗੱਡੀ, ਪਰ ਸਾਨੂੰ ਘਰ ਵਧੀਆ ਮਿਲ ਸਕਦਾ, ਉਹ ਵੀ ਅਫੋਰਡੇਬਲ ਪ੍ਰਾਈਸ ਰੇਂਜ 'ਚ। ਪਰ ਹੁਣ ਇਹਦੇ ਨਾਲ ਕੀ ਹੋ ਰਿਹਾ ਆ, ਜਿਹੜੇ ਹੁਣ ਲੋਕਲ ਬੰਦੇ ਆ ਆਪਣੀ ਕਮਿਊਨਿਟੀ ਦੇ, ਜਿਹੜੇ ਇੱਥੇ ਰਹਿੰਦੇ ਆ, ਜਿਨ੍ਹਾਂ ਨੇ ਜਿਹੜਾ ਤੁਸੀਂ ਕਹਿ ਦਿਓ ਰੈਂਟ ਕਰਦੇ ਆ, ਉਹ ਦੇਖਦੇ ਆ, ਉਹ ਕਹਿੰਦੇ ਯਾਰ ਸੱਤ ਲੱਖ ਦਾ ਘਰ ਤਾਂ ਅੱਠ ਲੱਖ ਦਾ ਵਿਕਦਾ, ਸਾਢੇ ਸੱਤ ਦਾ ਵਿਕਦਾ, ਹੁਣ ਅਸੀਂ ਇਹ ਕਿੱਦਾਂ ਅਫੋਰਡ ਕਰ ਸਕਦੇ ਹਾਂ? ਉਹ ਵੀ ਸੱਤ ਪਰਸੈਂਟ ਦੇ ਰੇਟ 'ਤੇ ਸਾਡੀ ਪੇਮੈਂਟ ਚਾਰ ਪੰਜ ਹਜ਼ਾਰ ਡਾਲਰ ਬਣਦੀ ਆ। ਅਤੇ ਤੁਸੀਂ ਕਹਿ ਦਿਓ ਮਾਰਕੀਟ ਦੇ ਵਿੱਚ ਬਹੁਤ ਕਨਫਿਊਜ਼ਨ ਹੋਈ ਹੋ ਆ, ਸਪੈਸ਼ਲੀ ਜਿਹੜੇ ਪਹਿਲੀ ਤੁਸੀਂ ਕਹਿ ਦਿਓ ਜਿਨ੍ਹਾਂ ਨੇ ਆਪਣਾ ਪਹਿਲਾ ਘਰ ਲੈਣਾ, ਉਹ ਇਹ ਵਾਲੇ ਹਾਲਾਤ ਦੇਖ ਕੇ ਆਫਰਾਂ ਪਾ ਕੇ ਜਦੋਂ ਘਰ ਨਹੀਂ ਮਿਲਦਾ, ਉਹ ਸੋਚਦੇ ਯਾਰ ਕੁਛ ਨਾ ਕੁਛ ਚੱਲਦਾ ਆ ਅਤੇ ਮੇਬੀ ਅਸੀਂ ਵੇਟ ਕਰ ਲੈਂਦੇ ਹਾਂ, ਰਾਈਟ? ਸੋ ਮੈਂ ਹੁਣ ਆਪਣਾ ਪਰਸਨਲ ਓਪੀਨੀਅਨ ਦੱਸਣਾ ਚਾਹੁੰਦਾ, ਰਾਈਟ? ਮੈਨੂੰ ਕਾਫੀ ਜਾਣੇ ਪੁੱਛਦੇ ਆ, ਹਰਦੀਪ ਅਸੀਂ ਘਰ ਲੈਣਾ ਆ, ਹੁਣ ਲਈਏ, ਵੇਟ ਕਰੀਏ? ਸੋ ਇਹਦੇ ਦੋ ਤਰੀਕੇ ਆ, ਰਾਈਟ? ਦੋ ਤੁਸੀਂ ਕਹਿ ਦਿਓ ਐਂਸਰ ਆ, ਦੋ ਜਵਾਬ। ਪਹਿਲਾ ਤਾਂ ਜਿਹੜਾ ਮੇਰਾ ਪਰਸਨਲ ਜਵਾਬ ਆ, ਰਾਈਟ, ਉਹ ਹੈਗਾ ਤੁਸੀਂ ਆਪਣਾ ਫਾਈਨੈਂਸ਼ੀਅਲ ਸਿਚੁਏਸ਼ਨ ਦੇਖ ਕੇ ਤੁਸੀਂ ਆਪ ਡਿਸੀਜਨ ਬਣਾਓ, ਤੁਹਾਡੇ ਤੋਂ ਘਰ ਅਫੋਰਡ ਹੁੰਦਾ ਆ। ਜੇ ਅਫੋਰਡ ਹੁੰਦਾ ਆ, ਤੁਸੀਂ ਬਿਡਿੰਗ ਵਾਰ ਦੇ ਵਿੱਚ ਪੈਣਾ ਆ। ਜੇ ਹੁਣ ਤੁਸੀਂ ਘਰ ਸੱਤ ਲੱਖ ਦਾ ਦੇਖਦੇ ਆ, ਤੁਸੀਂ ਰੈਡੀ ਆ ਸਾਢੇ ਸੱਤ ਦੇਣ ਨੂੰ? ਜੇ ਤੁਸੀਂ ਰੈਡੀ ਆ, ਉਹਦੇ ਵਿੱਚ ਤੁਹਾਨੂੰ ਰਿਸਕ ਵੀ ਥੋੜ੍ਹੇ ਲੈਣੇ ਪੈਣੇ ਆ। ਹੁਣ ਕਈ ਬਾਇਰ ਇਸ ਵੇਲੇ ਐਜ਼ is property ਲੈਂਦੇ ਆ, ਇਨਸਪੈਕਸ਼ਨ ਵੇਵ ਕਰ ਦਿੰਦੇ ਆ। ਕਈ ਹੁਣ ਆਫਰਾਂ 'ਚ ਦੇ ਵਿੱਚ ਪਾਉਂਦੇ ਆ, ਜੇ ਅਪਰੇਜ਼ਲ ਵੀ ਘੱਟ ਆਈ ਅਸੀਂ ਉਤੋਂ ਉੱਪਰ ਪੈਸੇ ਦੇ ਦੂੰਗੇ, ਕਰਕੇ ਉਹ ਚਾਹੁੰਦੇ ਸਾਨੂੰ ਘਰ ਇਹ ਚਾਹੀਦਾ ਆ। ਸੋ ਹੁਣ ਤੁਸੀਂ ਸੋਚੋ, ਤੁਸੀਂ ਇਹ ਵਾਲੀ ਰਿਸਕ ਲੈਣ ਨੂੰ ਤਿਆਰ ਆ? ਜੇ ਤੁਸੀਂ ਅਫੋਰਡ ਕਰ ਸਕਦੇ ਆ ਤੇ ਤੁਸੀਂ ਐਜ਼ is ਵੀ ਲੈ ਸਕਦੇ ਆ, ਇਹ ਵਾਲੀ ਰਿਸਕ ਤੁਸੀਂ ਲੈਣੀ ਆ। ਹੁਣ ਦੂਜਾ ਮੇਰਾ ਜਿਹੜਾ ਐਂਸਰ ਆ, ਉਹ ਹੈਗਾ ਮੇਰਾ ਪ੍ਰੋਫੈਸ਼ਨਲ ਐਂਸਰ, ਰਾਈਟ? ਹੁਣ ਮੇਰਾ ਪ੍ਰੋਫੈਸ਼ਨਲ ਐਂਸਰ ਆ, ਜੇ ਹੁਣ ਤੁਸੀਂ ਵੇਟ ਕਰੋ, ਇਹ ਮਾਰਕੀਟ ਅਗਲੇ ਦੋ ਜਾਂ ਤਿੰਨ ਮਹੀਨੇ ਚੱਲੀ ਜਾਣੀ ਜਿੱਦਾਂ ਹੁਣ ਇਸ ਵੇਲੇ ਚੱਲਦੀ ਆ। ਅਤੇ ਉਹਦੀ ਜਿਹੜੀ ਰੀਜ਼ਨਿੰਗ ਆ, ਉਹ ਅਸੀਂ ਹੁਣ ਜਦ ਜਦੋਂ ਅਸੀਂ ਦੇਖਦੇ ਹਾਂ, ਅਸੀਂ ਡਾਟਾ ਦੇਖਦੇ ਹਾਂ, ਮਾਰਕੀਟ ਦੀ ਡਾਟਾ। ਸੋ ਮਾਰਕੀਟ ਦੀ ਡਾਟਾ ਸ਼ੋਅ ਕਰਦੀ ਆ, ਹੁਣ ਪਿਛਲੇ ਮਹੀਨੇ ਦੇ ਵਿੱਚ ਅਸੀਂ king county ਦੀ ਪੂਰੀ ਗੱਲ ਕਰਦੇ ਹਾਂ, ਪਿਛਲੇ ਮਹੀਨੇ king county ਦੇ ਵਿੱਚ ਕਿੰਨੇ ਘਰ ਲੱਗੇ ਸੀ? ਤੇਰ੍ਹਾਂ ਸੌ ਪੱਚੀ ਘਰ ਲੱਗੇ ਸੀ ਅਤੇ ਵਿਕੇ ਕਿੰਨੇ? ਗਿਆਰਾਂ ਸੌ ਪਚਵੰਜਾ। ਸੋ ਆਲਮੋਸਟ ਤੁਸੀਂ ਕਹਿ ਦਿਓ ਨੱਬੇ ਪਰਸੈਂਟ ਘਰ ਮਹੀਨੇ ਦੇ ਵਿੱਚ ਵਿਕ ਗਏ। ਇਨਵੈਂਟੋਰੀ ਬਹੁਤ ਘੱਟ ਆ ਇਸ ਵੇਲੇ, ਅਤੇ ਜਦ ਤੱਕ ਇਨਵੈਂਟੋਰੀ ਨਹੀਂ ਆਉਂਦੀ, ਉਹਦੇ ਵਿੱਚ ਜਿਹੜੀ ਆਹ ਮਾਰਕੀਟ ਦੀ ਪ੍ਰਾਈਸ ਆ ਉਹ ਲੈਵਲ ਨਹੀਂ ਹੋਣੀ। ਸੋ ਹੁਣ ਇਸ ਵੇਲੇ ਤੁਸੀਂ ਇੱਕ ਘਰ ਲਾਉਂਦੇ ਆ, ਪੰਜ ਦਸ ਜਾਣੇ ਬਾਹਰ ਖੜ੍ਹੇ ਆ, ਰੈਡੀ ਟੂ ਗੋ ਆ, ਜਿਨ੍ਹਾਂ ਨੇ ਤੁਸੀਂ ਕਹਿ ਦਿਓ ਪੋਟੈਂਸ਼ੀਅਲੀ ਆਫਰਾਂ ਪਾਉਣੀਆਂ ਆ। ਸੋ ਹੁਣ ਗੱਲ ਆ ਗਈ ਇਨਵੈਂਟੋਰੀ ਦੀ। ਇਨਵੈਂਟੋਰੀ ਕਿਸ ਲਈ ਆਊਗੀ? ਹੁਣ ਹਰੇਕ ਸਾਲ ਇਨਵੈਂਟੋਰੀ ਆਉਂਦੀ ਆ ਗਰਮੀਆਂ ਦੇ ਵਿੱਚ। ਉਹ ਆਉਂਦੀ ਗਰਮੀਆਂ ਦੇ ਵਿੱਚ ਕਰਕੇ ਉਸ ਲਈ ਸਕੂਲ ਛੁੱਟੀਆਂ ਹੁੰਦੀਆਂ, ਜਿਨ੍ਹਾਂ ਨੇ ਜਿਹੜੀ ਫੈਮਿਲੀ ਵਾਲੇ ਹੁੰਦੇ, ਚਲੋ ਠੀਕ ਹੈ ਹੁਣ ਸਕੂਲ ਬੱਚੇ ਸਕੂਲ ਤੋਂ ਬਾਹਰ ਆ ਅਤੇ ਅਸੀਂ ਘਰ ਮਾੜਾ ਜਿਹਾ ਸਾਫ਼ ਕਰਕੇ, ਪੇਂਟ ਕਰਕੇ, ਲੈਂਡਸਕੇਪਿੰਗ ਕਰਕੇ ਸੇਲ 'ਤੇ ਲਾ ਦਿੰਦੇ ਹਾਂ।
ਸੋ ਜਿਹੜੇ ਜੂਨ, ਜੁਲਾਈ, ਅਗਸਤ, ਸਤੰਬਰ ਤੱਕ ਉਸ ਲਈ ਤੁਹਾਡੀ ਜਿਹੜੀ ਇਨਵੈਂਟੋਰੀ ਦੀ ਸਿਲੈਕਸ਼ਨ ਆ ਉਹ ਕਾਫੀ ਹੁੰਦੀ ਆ। ਜਨਵਰੀ ਤੋਂ ਲੈ ਕੇ ਮਈ ਤੱਕ ਇਨਵੈਂਟੋਰੀ ਘੱਟ ਹੁੰਦੀ ਆ ਅਤੇ ਉਸ ਲਈ ਜਿਹੜੀ ਪ੍ਰਾਈਸ ਹੈ ਉਹ ਵੱਧਦੀ ਆ ਹਰੇਕ ਸਾਲ, ਇਹ ਸੀਜ਼ਨਲ ਹੁੰਦਾ ਆ, ਰਾਈਟ? ਹੁਣ ਦੂਜਾ ਪ੍ਰੋਬਲਮ ਆ, ਇਨਵੈਂਟੋਰੀ ਓਵਰਆਲ ਵੀ ਬਹੁਤ ਘੱਟ ਆ ਪਿਛਲੇ ਸਾਲਾਂ ਦੇ ਨਾਲੋਂ, ਅਤੇ ਉਹ ਕਰਕੇ ਹੁਣ ਜਿਨ੍ਹਾਂ ਨੇ ਘਰ ਲਏ ਸੀ ਦੋ ਹਜ਼ਾਰ ਵੀਹ, ਦੋ ਹਜ਼ਾਰ ਇੱਕੀ 'ਚ ਅਤੇ ਜਿਹੜਾ ਪਹਿਲੇ ਦੋ ਤਿੰਨ ਮਹੀਨੇ ਸੀ ਦੋ ਹਜ਼ਾਰ ਬਾਈ 'ਚ ਜਦੋਂ ਰੇਟ ਬਹੁਤ ਘੱਟ ਸੀ, ਹੁਣ ਕਾਫੀ ਲੋਕ, I think statistic ਪੜ੍ਹਦਾ ਸੀ, ਆਲਮੋਸਟ ਪਚਵੰਜਾ ਸੱਠ ਪਰਸੈਂਟ ਲੋਕਾਂ ਦੇ ਰੇਟ ਚਾਰ ਪਰਸੈਂਟ ਤੋਂ ਘੱਟ ਆ। ਹੁਣ ਜੇ ਤੁਸੀਂ ਘਰ ਨਵਾਂ ਲੈਣਾ, ਤੁਸੀਂ ਸੋਚਣਾ ਯਾਰ ਹੁਣ ਮੈਂ ਇੱਥੇ ਚਾਰ ਪਰਸੈਂਟ 'ਤੇ ਬੈਠਾ, ਤਿੰਨ ਪਰਸੈਂਟ 'ਤੇ ਬੈਠਾ, ਜੇ ਮੈਂ ਆਪਣਾ ਘਰ ਵੇਚਤਾ ਪਹਿਲਾਂ ਮੈਨੂੰ ਮਹਿੰਗਾ ਲੈਣਾ ਪੈਣਾ, ਉਹ ਵੀ ਰੇਟ ਮੇਰਾ ਡਬਲ, if not ਕਈ ਕੇਸਿਸ ਦੇ ਵਿੱਚ ਟ੍ਰਿਪਲ, ਤਿੰਨ ਤੋਂ ਲੈ ਕੇ ਸੱਤ ਤੱਕ ਜਾਣਾ ਪੈਣਾ। ਸੋ ਉਹ ਵਾਲਾ ਜਿਹੜਾ ਹੋਮ ਓਨਰ ਹੈ ਉਹ ਸੋਚਦਾ ਚੱਲ ਮੈਂ ਰਹਿ ਲੈਂਦਾ ਆ, ਮੇਰੀ ਪੇਮੈਂਟ ਵੀ ਲੋ ਆ, ਮੈਂ ਕਾਹਤੇ ਇਸ ਸਿਚੁਏਸ਼ਨ ਦੇ ਵਿੱਚ ਪੈਣਾ, ਮੇਬੀ ਅਸੀਂ ਵੇਟ ਕਰ ਲੈਂਦੇ ਹਾਂ। ਸੋ ਉਹਦੇ ਨਾਲ ਜਿਹੜੀ ਇਨਵੈਂਟੋਰੀ ਆ ਉਹ ਵੀ ਰਿਸਟ੍ਰਿਕਟ ਹੋਈ ਹੋ ਆ, ਮੀਨਿੰਗ ਉਹ ਮਾਰਕੀਟ 'ਚ ਨਹੀਂ ਆਉਂਦੇ ਘਰ। ਸੋ ਇਹ ਤੁਸੀਂ ਕਹਿ ਦਿਓ ਅੱਜ ਕੱਲ੍ਹ ਦਾ ਹਾਲਾਤ ਆ, ਰਾਈਟ? ਮਾਰਕੀਟ ਪੂਰੀ ਗਰਮ ਹੋਈ ਹੋ ਆ, ਘਰ ਹਫ਼ਤੇ ਦੇ ਵਿੱਚ ਵਿਕੀ ਜਾਂਦੇ ਆ, ਮਲਟੀਪਲ ਆਫਰਸ ਆਈ ਜਾਂਦੀਆਂ, ਲੋਕੀ ਐਜ਼ is ਲਾਈ ਐਜ਼ is ਲਈ ਜਾਂਦੇ ਆ। ਆਈ ਨੋ ਐਪੀਸੋਡ ਮਾੜਾ ਜਿਹਾ ਛੋਟਾ ਸੀ, ਪਰ ਅਸੀਂ ਚਾਹੁੰਦੇ ਸੀ ਇਸ ਵੇਲੇ ਜਿਹੜੀ ਮਾਰਕੀਟ ਆ ਉਹਦੇ ਬਾਰੇ ਤੁਹਾਨੂੰ ਦੱਸ ਦਈਏ ਕੀ ਹੋ ਰਿਹਾ ਆ। ਸੋ ਜੇ ਕਿਸੇ ਤੋਂ ਵੀ ਕੋਈ ਵੀ ਕੁਐਸਚਨ ਆ Seattle real estate market ਬਾਰੇ, ਇਨਵੈਸਟਿੰਗ ਬਾਰੇ, ਕੁਛ ਵੀ ਤੁਹਾਡੇ ਮਨ 'ਤੇ ਆ, ਤੁਸੀਂ ਜ਼ਰੂਰ ਕਾਲ ਕਰੋ, ਮੈਸੇਜ ਕਰੋ, ਕੁਐਸਚਨ ਆਪਣੇ ਪੁੱਛੋ। ਅਸੀਂ ਚਾਹੁੰਦੇ ਹਾਂ ਆਪਣੀ ਕਮਿਊਨਿਟੀ ਵਾਸਤੇ, ਅਸੀਂ ਚਾਹੁੰਦੇ ਹਾਂ ਜਿੰਨਾ ਵੀ ਅਸੀਂ ਵੈਲਿਊ ਲਿਆ ਸਕਦੇ ਹਾਂ ਕਰਕੇ, ਜਿੱਦਾਂ ਅਸੀਂ ਪਹਿਲਾਂ ਸ਼ੁਰੂ ਤੋਂ ਕਿਹਾ ਸੀ, ਹਰੇਕ ਘਰ ਦੇ ਵਿੱਚ ਰੀਅਲ ਸਟੇਟ ਬਾਰੇ ਗੱਲਾਂ ਹੁੰਦੀਆਂ, ਹਰੇਕ ਜਾਣੇ ਤੋਂ ਆਪਣਾ ਆਪ ਓਪੀਨੀਅਨ ਆ। ਅਸੀਂ ਤਾਂ ਹੁਣ ਰੋਜ਼ ਦਾ ਕੰਮ ਕਰਦੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਪਿਊਟਰ ਦੇ ਮੂਹਰੇ ਬੈਠੇ ਹਾਂ, ਕਲਾਇੰਟਾਂ ਨੂੰ ਘਰ ਦਿਖਾਉਂਦੇ ਹਾਂ, ਲਿਸਟਿੰਗਾਂ ਵੇਚਦੇ ਹਾਂ, ਸਾਨੂੰ ਪਤਾ ਇਸ ਵੇਲੇ ਕੀ ਹੋ ਰਿਹਾ ਆ। ਸੋ ਜੇ ਮੈਂ ਆਪਣੀ ਐਕਸਪੀਰੀਅੰਸ ਤੋਂ ਥੋੜ੍ਹਾ ਬਹੁਤਾ ਤੁਹਾਡੇ ਨਾਲ ਸ਼ੇਅਰ ਕਰ ਸਕਦਾ ਅਤੇ ਥੋੜ੍ਹਾ ਥੋੜ੍ਹਾ ਬਹੁਤਾ ਤੁਸੀਂ ਕਹਿ ਦਿਓ ਵੈਲਿਊ ਤੁਹਾਡੀ ਲਾਈਫ ਦੇ ਵਿੱਚ ਲਿਆ ਸਕਦਾ, ਅਤੇ ਤੁਹਾਨੂੰ ਵੀ ਮਾੜਾ ਜਿਹਾ ਪਤਾ ਲੱਗ ਜਾਵੇ ਚਲੋ ਠੀਕ ਆ, ਇਹਦੇ ਕਰਕੇ ਆਹ ਹੋ ਰਿਹਾ ਆ, ਫਿਰ ਤੁਸੀਂ ਵੀ ਆਪਣੇ ਅਤੇ ਆਪਣੇ ਪਰਿਵਾਰ ਬਾਰੇ ਜਿਹੜੀ ਡਿਸੀਜਨ ਬਣਾਉਣੀ ਆ, ਤੁਸੀਂ ਐਜੂਕੇਸ਼ਨ ਬੇਸਡ ਡਿਸੀਜਨ ਬਣਾ ਸਕਦੇ ਆ ਅਤੇ ਉਹ ਨਹੀਂ ਇਮੋਸ਼ਨਲ ਡਿਸੀਜਨ, ਰਾਈਟ? ਅਸੀਂ ਸੋਚ ਸਮਝ ਫਿਰ ਡਿਸੀਜਨ ਬਣਾਉਣੀ। ਜੇ ਤੁਸੀਂ ਘਰ ਦੇਖ ਕੇ ਇਮੋਸ਼ਨਲ ਡਿਸੀਜਨ ਬਣਾਉਂਦੇ, ਕਈ ਟਾਈਮ ਉਹ ਡਿਸੀਜਨ ਚੰਗੀ ਨਹੀਂ ਹੁੰਦੀ। ਚਲੋ ਜੀ, ਫਿਰ ਅਸੀਂ ਅੱਜ ਐਪੀਸੋਡ ਇੱਥੇ ਐਂਡ ਕਰਦੇ ਹਾਂ। ਇਹ ਹੈਗਾ ਤੁਹਾਡਾ ਪਹਿਲਾ Seattle ਬਿਜ਼ਨਸ ਪੋਡਕਾਸਟ ਦਾ ਐਪੀਸੋਡ ਨੰਬਰ ਇੱਕ। ਮੈਂ ਤੁਹਾਡਾ host Hardeep Singh, A K A Mister Real Estate.